NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
You are lagging behind in your studies because of lack of financial services, lack of finance. You are going to rise your personality, sir. We are unable to speak words for you, sir. And today we are happy to announce that this committee is among us to facilitate our students with the shoes, bags, notebooks and pens. I would like to request Principal Sir, Mr. Deepinder Kumar, to welcome the committee.
Engineer PBS Upi, XEN Talwara.
ਮੈਂ ਜਗਦੇਵ ਸਿੰਘ, ਅੱਜ ਮਿਤੀ 27/9/2024, ਦਿਨ ਸ਼ੁੱਕਰਵਾਰ। ਅੱਜ ਅਸੀਂ ਸੈਕਟਰ 1 ਤਲਵਾੜਾ ਵਿਖੇ ਇੱਕ ਪੜ੍ਹਾਈ ਨਾਲ ਸੰਬੰਧਿਤ ਜਿਹੜੀ ਸਮੱਗਰੀ ਹੈ, ਉਹ ਇਸ ਸਕੂਲ ਨੂੰ ਮੁਹੱਈਆ ਕਰਾਈ। ਇਸ ਦਾ ਜਿਹੜਾ ਸਿਹਰਾ ਹੈ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਐਸਪੀ ਸਿੰਘ ਓਬਰਾਏ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਜਿਹੜੇ ਚੇਅਰਮੈਨ ਹੈਗੇ, ਉਹਨਾਂ ਨੂੰ ਜਾਂਦਾ ਹੈ। ਸੋ ਇੱਥੇ ਮੈਂ ਇਹ ਗੱਲ ਜ਼ਰੂਰ ਦੱਸਣਾ ਚਾਹੁੰਦਾ ਕਿ ਆਪਾਂ ਇੱਕ ਛੋਟੀ ਜਿਹੀ ਬੇਨਤੀ ਪ੍ਰੋਫੈਸਰ ਅਜੇ ਸਹਿਗਲ ਜੀ ਅੱਗੇ ਕੀਤੀ ਸੀਗੀ ਕਿ ਸਰ, ਇਸ ਤਰ੍ਹਾਂ ਕਰਕੇ ਇੱਥੇ ਸਮਾਨ ਦੀ ਬੱਚਿਆਂ ਨੂੰ, ਬਹੁਤ ਲੋੜਵੰਦ ਬੱਚਿਆਂ ਨੂੰ ਬੜੀ ਲੋੜ ਹੈ, ਮਤਲਬ ਪੜ੍ਹਾਈ ਨਾਲ ਸੰਬੰਧਿਤ ਜਿਹੜੀ ਸਮੱਗਰੀ ਚਾਹੀਦੀ ਹੈ। ਤੇ ਉਹਨਾਂ ਨੇ ਸਾਡੀ ਬੇਨਤੀ ਨੂੰ, ਛੋਟੀ ਜਿਹੀ ਬੇਨਤੀ ਨੂੰ ਪ੍ਰਵਾਨ ਕੀਤਾ ਔਰ ਉਹਨਾਂ ਨੇ ਅੱਗੇ ਡਾਕਟਰ SP Singh Oberoi Sahib ji ਦੇ ਨਾਲ ਰਾਬਤਾ ਕਾਇਮ ਕਰਕੇ ਅੱਜ ਇਹ ਸਮੱਗਰੀ ਜਿਹੜੀ ਹੈ ਤਲਵਾੜੇ ਵਿਖੇ ਪੁਜਾਈ ਹੈ ਤੇ ਉਹਨਾਂ ਲੋੜਵੰਦ ਬੱਚਿਆਂ ਨੂੰ ਜਿਹੜੀ ਉਹ ਸਮੱਗਰੀ ਦਿੱਤੀ ਹੈਗੀ ਹੈ। ਸੋ ਮੈਂ ਆਪਣੇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਅਜੇ ਸਹਿਗਲ ਜੀ ਦਾ ਅਤੇ ਡਾਕਟਰ SP Singh Oberoi Sahib ji ਦਾ ਅਤੇ ਇਹਨਾਂ ਦੀ ਸਮੁੱਚੀ ਟੀਮ ਦਾ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੀ ਜਿੰਨੀ ਵੀ ਟੀਮ ਹੈ, ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹਨਾਂ ਲੋੜਵੰਦ ਵਿਦਿਆਰਥੀਆਂ ਨੂੰ ਪੜ੍ਹਾਈ ਨਾਲ ਸੰਬੰਧਿਤ ਕਾਪੀਆਂ, ਕਿਤਾਬਾਂ, ਬੈਗ, ਬੂਟ, ਪੈਨਸਲ ਆਦਿ ਦੇ ਕੇ ਬੱਚਿਆਂ ਦੇ ਵਿੱਚ ਪੜ੍ਹਾਈ ਦਾ ਉਤਸ਼ਾਹ ਜਿਹੜਾ ਉਹ ਵਧਾਇਆ ਹੈਗਾ ਆ। ਸੋ ਪਰਮਾਤਮਾ ਇਸੇ ਤਰ੍ਹਾਂ ਅੱਗੇ ਵੀ ਇਹ ਜਿਹੜੀ ਸਮੁੱਚੀ ਟੀਮ ਹੈ, ਇਸੇ ਤਰ੍ਹਾਂ ਇਹ ਕੰਮ ਕਰਦੀ ਰਹੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹ ਦੁਆ ਕਰਦਾ ਹਾਂ ਕਿ ਡਾਕਟਰ SP Singh Oberoi ਸਾਹਿਬ ਅਤੇ ਸਹਿਗਲ ਸਾਹਿਬ ਅਤੇ ਇਹਨਾਂ ਦੀ ਜਿੰਨੀ ਵੀ ਸਰਬੱਤ ਦਾ ਭਲਾ ਦੀ ਜਿਹੜੀ ਟੀਮ ਹੈ, ਉਹ ਪੂਰੇ ਵਰਲਡ ਦੇ ਵਿੱਚ ਜਿੱਦਾਂ ਕੰਮ ਕਰ ਰਹੀ ਹੈ, ਗਾਂਹ ਵੀ ਪਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ, ਇਸੇ ਤਰ੍ਹਾਂ ਜਿਹੜੇ ਭਲੇ ਦੇ ਕੰਮ ਜਿਹੜੇ ਉਹ ਕਰਦੇ ਰਹਿਣ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਥੇ ਰਜ਼ਾ ਲੈਂਦਾ। ਧੰਨਵਾਦ।
ਨਾਮ ਬੋਲ ਕੇ ਨਾ।
ਮੈਂ Joginder Kumar, Principal, Government Senior Secondary School, Sector 1, Talwara. ਅੱਜ ਸਰਬੱਤ ਦਾ ਭਲਾ ਸੁਸਾਇਟੀ ਦੁਆਰਾ, ਜਿਹੜੀ ਕਿ ਸ਼੍ਰੀ SPS Oberoi ਦੁਆਰਾ ਸੰਚਾਲਿਤ ਹੈ, ਤਲਵਾੜਾ ਯੂਨਿਟ ਦੇ ਜਿਹੜੇ ਇੰਚਾਰਜ ਹੈ ਸ਼੍ਰੀ ਅਜੇ ਸਹਿਗਲ ਜੀ, ਉਹਨਾਂ ਨੇ ਸਕੂਲ ਦੇ ਵਿੱਚ ਵਿਜ਼ਿਟ ਕੀਤੀ ਅਤੇ ਸਾਡੇ ਗਰੀਬ ਬੱਚੇ ਜਿਹੜੇ ਹੈਗੇ ਸਕੂਲ ਦੇ, ਨੀਡੀ ਬੱਚੇ ਜਿਹੜੇ ਹੈ, ਉਹਨਾਂ ਨੂੰ ਆਸ਼ੀਰਵਾਦ ਦਿੱਤਾ ਆਪਣਾ, ਜਿਸ ਦੇ ਵਿੱਚ ਬੱਚਿਆਂ ਨੂੰ ਬੂਟ ਸੀ, ਆਪਣੇ ਬੈਗ ਤੇ ਹੋਰ ਸਟੇਸ਼ਨਰੀ ਸਮਾਨ ਜਿਹੜਾ ਬੱਚਿਆਂ ਨੂੰ ਚਾਹੀਦਾ ਹੈ, ਉਸ ਦੁਆਰਾ ਉਹਨਾਂ ਨੇ ਸਾਡੇ ਬੱਚਿਆਂ ਦੀ ਹੈਲਪ ਕੀਤੀ ਹੈ। ਤੇ ਮੈਂ ਆਪਣੇ ਵੱਲੋਂ, ਆਪਣੇ ਸਟਾਫ ਵੱਲੋਂ ਸ਼੍ਰੀ SPS Oberoi ਅਤੇ ਸ਼੍ਰੀ ਅਜੇ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਸਕੂਲ ਦੇ ਵਿੱਚ ਵਿਜ਼ਿਟ ਕੀਤਾ ਅਤੇ ਸਾਡੇ ਬੱਚਿਆਂ ਨੂੰ ਇਸ ਤਰ੍ਹਾਂ ਦੀ ਹੈਲਪ ਕੀਤੀ ਹੈ, ਜੋ ਕਿ ਬਹੁਤ ਹੀ ਜ਼ਰੂਰੀ ਸੀ, ਕਿਉਂਕਿ ਸਾਡੇ ਸਕੂਲ ਦੇ ਵਿੱਚ ਬਹੁਤ ਸਾਰੇ ਬੱਚੇ ਜਿਹੜੇ ਹੈ, ਉਹਨਾਂ ਦੀ ਮਾਲੀ ਹਾਲਤ ਐਸੀ ਨਹੀਂ ਹੁੰਦੀ ਜੋ ਹਰ ਤਰ੍ਹਾਂ ਦੀਆਂ ਜਿਹੜੀਆਂ ਸਹੂਲਤਾਂ ਉਹਨਾਂ ਨੂੰ ਘਰ ਦੇ ਦੇ ਸਕਣ। ਉਮੀਦ ਕਰਦਾ ਅੱਗੇ ਤੋਂ ਵੀ ਇਸ ਸੰਸਥਾ ਦੁਆਰਾ ਸਾਡੇ ਬੱਚਿਆਂ ਦੀ ਅਤੇ ਸਕੂਲ ਦੀ ਜਿਹੜੀ ਹੈਲਪ ਹੈ, ਉਹ ਕੀਤੀ ਜਾਏਗੀ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਓਬਰਾਏ ਸਾਹਿਬ ਦਾ ਤੇ ਉਹਨਾਂ ਦੀ ਸੰਸਥਾ ਦਾ, ਤੇ ਉਮੀਦ ਕਰਦੇ ਹਾਂ ਅੱਗੇ ਤੋਂ ਵੀ ਇਹ ਹੈਲਪ ਜਿਹੜੀ ਹੈ ਸਾਡੇ ਸਕੂਲ ਨੂੰ ਜਾਰੀ ਰਹੇਗੀ। ਇਹਦੇ ਨਾਲ ਮੈਂ ਸਾਡੇ ਸਕੂਲ ਦੇ ਪ੍ਰੇਮ ਲਤਾ ਮੈਡਮ, ਜਿਨ੍ਹਾਂ ਦੀਆਂ ਕੋਸ਼ਿਸ਼ਾਂ ਸਦਕਾ ਇਸ ਸੰਸਥਾ ਨੇ ਸਾਡੀ ਹੈਲਪ ਕੀਤੀ ਹੈ, ਮੈਡਮ ਪ੍ਰੇਮ ਲਤਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ। Thank you.
ਚਲੋ, ਪਰ ਵਧੀਆ, ਮਾਲਕ ਦੀ ਕਿਰਪਾ ਹੋ ਗਈ ਵੀ ਵਧੀਆ ਹੋ ਗਿਆ। ਉੱਪਰ ਜਾ ਕੇ ਮੈਂ ਫਟਾਫਟ ਮੈਂ ਲਿਖ ਦੇਣੀ ਬਲੈਕ ਬੋਰਡ ਤੇ ਜੋ ਮੈਂ ਕਿਹਾ ਆਈਡੀਆ ਫਟਾਫਟ, ਮੈਂ ਕਿਹਾ ਸਕੈਚ, ਹੁਣ ਮੈਂ ਕੋਈ ਕੰਮ ਨਹੀਂ ਹੋਣਾ, ਇਹੀ ਕੰਮ ਮੇਰਾ। ਮੈਂ ਫਟਾਫਟ।
ਮੈਂ ਪ੍ਰੋਫੈਸਰ ਅਜੇ ਸਹਿਗਲ, ਡਿਸਟ੍ਰਿਕਟ ਹੁਸ਼ਿਆਰਪੁਰ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਯੂਨਿਟ ਦਾ ਮੈਂਬਰ ਇੰਚਾਰਜ ਤਲਵਾੜਾ। ਅੱਜ ਡਾਕਟਰ ਪੁਰੀ, PMO, XEN Purbi, ਪ੍ਰਧਾਨ ਜਗਦੇਵ ਜੀ ਔਰ ਸੰਜੀਵ ਜੀ ਦੇ ਨਾਲ ਇਸ ਸਕੂਲ ਦੇ ਵਿੱਚ ਆਇਆ। ਇੱਕ ਖਾਸ ਪਰਪਸ ਨੂੰ ਲੈ ਕੇ ਅਸੀਂ ਇਸ ਸਕੂਲ ਦੇ ਵਿੱਚ ਆਏ ਹਾਂ ਕਿ ਕਿਉਂਕਿ ਡਾਕਟਰ ਐਸਪੀ ਸਿੰਘ ਓਬਰਾਏ, ਜਿਹੜੇ ਕਿ ਬਹੁਤ ਹੀ ਬੜੇ ਸਮਾਜ ਸੇਵੀ ਹੈ, ਉਹਨਾਂ ਦੁਆਰਾ ਹੀ ਇਹ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਸੰਸਥਾ ਚਲਾਈ ਗਈ ਹੈ। ਉਸੇ ਦੇ ਤਹਿਤ ਇਸ ਸਕੂਲ ਵੱਲੋਂ ਜਿੱਥੇ ਕਿ ਬਹੁਤ ਹੀ ਲੋੜਵੰਦ, ਜ਼ਰੂਰਤਮੰਦ ਵਿਦਿਆਰਥੀ, ਕੋਈ ਝੁੱਗੀ ਕਲੋਨੀ ਚੋਂ, ਕੋਈ ਇਸ ਤਰ੍ਹਾਂ ਦੀਆਂ ਕਿਸੇ ਜਗ੍ਹਾ ਤੋਂ, ਜੋ ਇਸ ਸਕੂਲ ਦੇ ਵਿੱਚ ਆਪਣੀ ਪੜ੍ਹਾਈ ਕਰਨਾ ਚਾਹੁੰਦੇ ਹੈ, ਲੇਕਿਨ ਕਈ ਇਸ ਤਰ੍ਹਾਂ ਦੀਆਂ ਚੀਜ਼ਾਂ ਦੀਆਂ ਕਮੀਆਂ ਆ ਜਾਂਦੀਆਂ, ਜਿਨ੍ਹਾਂ ਕਰਕੇ ਬੱਚਿਆਂ ਨੂੰ ਕੁਝ ਸ਼ਾਇਦ ਮਹਿਸੂਸ ਹੁੰਦਾ ਹੈ ਜਾਂ ਜੋ ਵੀ ਹੈ, ਤੋ ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ ਨੇ, ਇਸ ਸਕੂਲ ਦੇ ਸਟਾਫ ਨੇ, ਮੇਨ ਜਿਸ ਤਰ੍ਹਾਂ ਕਿ ਜਿਨ੍ਹਾਂ ਵਿੱਚ ਮੈਡਮ ਪ੍ਰੇਮਲਤਾ ਜੀ, ਔਰ ਉਹਨਾਂ ਨੇ ਇਹ ਸੋਚਿਆ ਕਿ ਜਿਸ ਤਰ੍ਹਾਂ ਡਾਕਟਰ ਓਬਰਾਏ ਹਰ ਪਾਸੇ ਇਸ ਵਰਗ ਦੀ ਬਹੁਤ ਹੀ ਜ਼ਿਆਦਾ, ਖਾਸ ਕਰਕੇ ਐਜੂਕੇਸ਼ਨ ਫੀਲਡ ਦੇ ਵਿੱਚ ਮਦਦ ਕਰ ਰਹੇ ਨੇ, ਤੋ ਕਿਉਂ ਨਾ ਉਹਨਾਂ ਕੋਲੇ ਗੁਜ਼ਾਰਿਸ਼ ਕੀਤੀ ਜਾਵੇ ਕਿ ਇਸ ਸਕੂਲ ਵੱਲ ਵੀ ਥੋੜ੍ਹਾ ਜਿਹਾ ਖਿਆਲ ਕੀਤਾ ਜਾਵੇ। ਸੋ ਉਹਨਾਂ ਨੇ ਇਸ ਸਕੂਲ ਦੀ ਕੁਝ ਡਿਮਾਂਡ ਲੈ ਕੇ ਆਂਦੀ ਮੇਰੇ ਕੋਲੇ। ਮੈਂ ਇਸ ਉਹਨਾਂ ਦੀ ਡਿਮਾਂਡ ਨੂੰ ਡਾਕਟਰ ਓਬਰਾਏ ਕੋਲੇ ਪਹੁੰਚਾਇਆ, ਤੋ ਗਲੈਡਲੀ ਉਹਨਾਂ ਨੇ ਬੜੀ ਖੁਸ਼ੀ ਨਾਲ ਇਸ ਚੀਜ਼ ਨੂੰ ਸਵੀਕਾਰ ਕੀਤਾ ਔਰ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਹਾਂ, ਜੇ ਇਸ ਸਕੂਲ ਦੇ ਵਿੱਚੋਂ ਬੱਚੇ ਮੈਰਿਟਸ ਦੇ ਵਿੱਚ ਆਉਂਦੇ ਹੈ, ਬੱਚੇ ਸਕੂਲ 'ਚ 95% ਤੋਂ ਉੱਤੇ ਨੰਬਰ ਲੈਂਦੇ ਹੈ, ਤਾਂ ਮੈਂ ਉਹਨਾਂ ਦੀ ਅਗਲੀ ਪੜ੍ਹਾਈ ਵੀ ਫ੍ਰੀ ਕਰਾਵਾਂਗਾ। ਮੈਂ ਉਹਨਾਂ ਦੀ ਅਗਲੀ ਪੜ੍ਹਾਈ ਲਈ ਵੀ ਜੋ ਵੀ ਹੈ ਖਰਚਾ ਦਵਾਂਗਾ, ਤਾਂ ਕਿ ਕਿਸੇ ਬੱਚੇ ਨੂੰ, ਕਿਸੇ ਵੀ ਲੋੜਵੰਦ ਬੱਚੇ ਨੂੰ ਖਰਚੇ ਦੀ ਖਾਤਰ ਪੜ੍ਹਾਈ ਨਾ ਛੱਡਣੀ ਪਵੇ। ਬੜੀ ਹੀ ਉੱਚੀ ਸੋਚ ਦੇ ਮਾਲਿਕ ਡਾਕਟਰ ਓਬਰਾਏ, ਹਰ ਕੋਈ ਉਹਨਾਂ ਨੂੰ ਜਾਣਦਾ ਹੈ ਕਿ ਉਹਨਾਂ ਨੇ ਬਹੁਤ ਹੀ ਸਮਾਜ ਸੇਵਾ ਦੇ ਇੱਕ ਕੰਮ ਨਹੀਂ, ਅਨੇਕਾਂ ਕੰਮ, ਅਨੇਕ ਹਰ ਫੀਲਡ ਦੇ ਵਿੱਚ, ਚਾਹੇ ਕੋਵਿਡ ਦਾ ਟਾਈਮ ਆਇਆ, ਚਾਹੇ ਇਹ ਕਿਸਾਨੀ ਮੋਰਚਾ ਦਾ ਟਾਈਮ ਆਇਆ, ਚਾਹੇ ਬਾੜ੍ਹ ਆਈ, ਜਿਸ ਦੇ ਵਿੱਚ ਕਿ ਉਹਨਾਂ ਨੇ ਬਹੁਤ ਲੋਕਾਂ ਨੂੰ ਘਰ ਬਣਾ ਕੇ ਦਿੱਤੇ, ਔਰ ਜਿੱਥੇ ਵੀ ਕਿਤੇ ਮੈਡੀਕਲ ਕੋਈ ਫੈਸਿਲਿਟੀ ਦੀ ਜ਼ਰੂਰਤ ਪੈਂਦੀ ਹੈ, ਕੋਈ ਗਰੀਬ ਬੰਦਾ ਆਪਣਾ ਇਲਾਜ ਨਹੀਂ ਕਰਾ ਸਕਦਾ, ਉਹਨਾਂ ਦਾ ਇਮੀਡੀਏਟਲੀ ਇਲਾਜ ਕਰਾਉਂਦੇ ਹੈ। ਕੋਈ ਜਿਹੜੇ ਬੱਚੇ ਪੜ੍ਹ ਨਹੀਂ ਸਕਦੇ, ਜਿਨ੍ਹਾਂ ਦੇ ਫਾਈਨੈਂਸ਼ੀਅਲੀ ਜਿਹੜੇ ਪੜ੍ਹਨਾ ਚਾਹੁੰਦੇ ਆ, ਜਾਂ ਕੋਈ ਪੇਰੈਂਟਸਲੈਸ ਬੱਚੇ ਹੈ, ਉਹਨਾਂ ਲਈ ਵੀ ਇਹ ਸਾਰਾ ਕੁਝ ਓਬਰਾਏ ਸਾਹਿਬ ਬਾਖੂਬੀ ਕਰਦੇ ਆ। ਇਸ ਦੇ ਨਾਲ ਓਬਰਾਏ ਸਾਹਿਬ ਦੀ ਟੀਮ ਦੇ ਵਿੱਚ ਜਿਸ ਤਰ੍ਹਾਂ ਕਿ ਪਟਿਆਲਾ ਤੋਂ ਮੇਨ ਡਾਇਰੈਕਟਰ ਐਜੂਕੇਸ਼ਨ ਮੈਡਮ ਇੰਦਰਜੀਤ ਕੌਰ ਜੀ, ਇੱਕ ਨੈਸ਼ਨਲ ਪ੍ਰੈਜ਼ੀਡੈਂਟ ਸਰਦਾਰ ਜੱਸਾ ਸਿੰਘ ਜੀ ਔਰ ਸਾਡੇ ਹੁਸ਼ਿਆਰਪੁਰ ਦੇ ਪ੍ਰੈਜ਼ੀਡੈਂਟ ਸਰਦਾਰ ਆਗਿਆਪਾਲ ਸਿੰਘ ਜੀ, ਜਨਰਲ ਸੈਕਟਰੀ ਸਰਦਾਰ ਅਵਤਾਰ ਸਿੰਘ ਜੀ ਤੇ ਸਾਡੀ ਸਾਰੀ ਹੁਸ਼ਿਆਰਪੁਰ ਦੀ ਟੀਮ ਉਹਨਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲੀ ਹੋਈ ਹੈ ਕਿ ਜਿੱਥੇ ਜਿੱਥੇ ਕਿਸੇ ਚੀਜ਼ ਦੀ, ਕਿਉਂਕਿ ਓਬਰਾਏ ਸਾਹਿਬ ਵੱਲੋਂ ਕਿਹਾ ਗਿਆ ਹੈ, ਜਿੱਥੇ ਕਿਤੇ ਜ਼ਰੂਰਤਮੰਦ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ, ਉਹ ਪਿੱਛੇ ਨਹੀਂ ਰਹਿਣੀ ਚਾਹੀਦੀ, ਮੇਰੇ ਵੱਲੋਂ ਸਭ ਕੁਝ ਹਾਜ਼ਰ ਹੈ। ਸੋ ਆਪਾਂ ਇਸ ਮੌਕੇ ਤੇ ਓਬਰਾਏ ਸਾਹਿਬ ਦੀ ਲੰਬੀ ਉਮਰ ਦੀ ਕਾਮਨਾ ਕਰਦੇ ਹੋਏ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਓਬਰਾਏ ਸਾਹਿਬ ਨੇ ਜਿਹੜਾ ਜੋ ਵੀ ਸਮਾਜ ਸੇਵਾ ਦਾ ਇਹ ਬਹੁਤ ਵੱਡਾ ਬੀੜਾ ਚੁੱਕਿਆ ਹੈ, ਉਹ ਇਸੇ ਤਰੀਕੇ ਨਾਲ ਉਸ ਚੀਜ਼ ਨੂੰ ਚਲਾਉਂਦੇ ਰਹਿਣ। ਧੰਨਵਾਦ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ।
ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser centre, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।